ਹੁਣ ਤਾਂ
ਆਟਾ ਆਟਾ ਨਾ ਮੈਂ ਕਹਿੰਦੀ ਇਹ ਤਾਂ ਘਰ ਪਕਾ ਕੇ ਨਾ ਦੇ ਜਾਣਾ। ਅਗਰ ਝਾੜੂ ਵਾਲਾ ਆਊਗਾ ਤੇ ਬਾਹਲਾ ਕਰਕੇ ਉਹ ਸਾਰਾ ਕੁਝ ਹੂੰਝ ਕੇ ਹੀ ਲੈ ਗਿਆ। ਇਹ ਤੋਂ ਸਾਨੂੰ ਬਾਦਲ ਸਰਕਾਰ ਚੰਗੀ ਸੀ, ਸਾਨੂੰ ਕਾਂਗਰਸ ਚੰਗੀ ਸੀ, ਜਿਹੜੇ ਸਾਨੂੰ ਦੇਈ ਤਾਂ ਜਾਂਦੇ ਸੀ।
ਇਹ ਪੱਚੀ ਸੌ ਰੁਪਿਆ ਮਹੀਨਾ ਪੈਨਸ਼ਨ ਆਇਆ ਕਰੂਗੀ।
ਦਾ- ਤੇ ਜਿਹੜੀ ਤਾਂ ਪੈਨਸ਼ਨ ਜਿਹੜੀ ਉਹ ਉਹ ਵੀ ਨਹੀਂ ਟਾਈਮ ਸਿਰ ਪਾਉਂਦੇ, ਉਹ ਵੀ ਨਹੀਂ ਟਾਈਮ ਸਿਰ ਪਾਉਂਦੇ। ਪਰ ਹੁਣ ਖਬਰ ਸਾਨੂੰ ਖੱਤ ਕੀ ਚਾਹੁੰਦੇ ਨੇ। ਪਰ ਜਾਂ ਸਾਨੂੰ ਐ ਕਰ ਟਰੱਕ ਚ ਲੈਣ ਚੜਾ ਤੇ ਬਾਹਰ ਛੱਡਣ ਕਿਤੇ ਜਿੱਥੇ ਸਾਨੂੰ ਅੰਨ ਪਾਣੀ ਨਾ ਮਿਲੇ। ਤੇ ਜੇ ਵੋਟਾਂ ਨੂੰ ਆ ਗਿਆ ਤੇ ਡਾਂਗ ਨੂੰ ਤੇਲ ਲੱਗਾ ਤਾਂ ਕੂਲੀ ਕਰਕੇ ਦੇ ਕੇ ਸਾਰੇ ਜੰਗਰੇ ਉੱਤੇ ਗੇੜਾ ਦਬਾਵਾਂਗੇ। ਅਸੀਂ ਵੜਨ ਨਹੀਂ ਦੇਣਾ ਕੋਈ ਵੀ ਆ ਜੇ। ਉਹ ਕੌਣ ਸੀ ਮੋਟਾ, ਉਹਦਾ ਨਾਂ ਵੀ ਨਹੀਂ ਆਉਂਦਾ ਮੱਚ ਜਾਣੇ ਦਾ। ਹਾਂ, ਉਹ ਪਿੰਡ 'ਚ ਨਹੀਂ ਬੜਾ ਭੈਣ ਦਾ ਖਸਮ ਬੜਿਆ ਨਹੀਂ ਨਾ। ਦੇਖੋ ਤੁਸੀਂ ਕਹਿੰਦੇ ਦਿਖਾਇਆ ਇੱਥੇ ਉਹ ਭੈਣ ਦਾ ਖਸਮ ਤੇ ਪਿੰਡ 'ਚ ਜਮਾ ਨੇ ਮੂੰਹ ਇੱਕ ਵਾਰ ਆ ਗਿਆ, ਮੁੜ ਕੇ ਆਇਆ ਹੀ ਨਹੀਂ।
ਮਰ ਗਿਆ, ਭੋਗ ਤੇ ਵੀ ਨਹੀਂ ਆਇਆ।
ਹੈਂ?
ਭੋਗ ਤੇ ਵੀ ਨਹੀਂ ਆਇਆ ਕਿਤੇ।
ਉਹੀ ਮਰ ਜਾ ਆਪਾਂ ਜਾ ਵੜ ਗਏ। ਫਿਰ ਉਹ ਚੰਨੀ ਸੀ, ਵੇਖ ਚੰਨੀ ਨੇ ਕਿੰਨਾ ਕੁਛ ਕਰਿਆ ਸੀ। ਹੁਣ ਆਖ ਦਿੰਦੇ ਆ ਕਿ ਬੁੜੀਆਂ ਤਾਂ ਜਿੱਥੇ ਮਰਜ਼ੀ ਜਾਣ ਬਿਨਾਂ ਕਾਰ ਤੋਂ, ਆਧਾਰ ਕਾਰਡ ਤੋਂ, ਆਧਾਰ ਕਾਰਡ ਦੇ ਨਾਲ ਤੇ ਬੰਦਾ ਨੇ ਹੁਣ ਕੋਈ ਰਾਜ ਹੀ ਨਹੀਂ। ਤੇ ਬੰਦਾ ਤਾਂ ਬਿਨਾਂ ਬੁੜੀਆਂ ਕਰਨੀਆਂ।
ਹੂੰ
ਇਹ ਕੀ ਜਾਂਦੇ ਨਹੀਂ ਪਾਉਣ।
ਅੱਛਾ,
ਕੀ ਫਾਇਦਾ ਉੱਥੇ ਧੁੱਪੇ ਖੜਾਂਗਾ ਲੈਣਾ ਚ, ਕੋਈ ਪੱਲੇ ਦਾ ਪਾਉਂਦਾ ਨਹੀਂ।
ਮੰਡੀ
ਬੁੜੀਆਂ ਜਾ ਕੇ ਬੈਠੀਆਂ ਰਹਿੰਦੀਆਂ, ਕੋਈ ਪਾਉਣ ਹੀ ਨਹੀਂ ਜਾਂਦੇ।
ਸੀ ਇੱਕ ਰੂਬੀ ਵੇਲੇ ਤਾਂ ਕਿ ਯਾਰ ਕੁਛ ਨਹੀਂ, ਇਹਦਾ ਤਾਂ ਵਿਚਾਰੀ ਦੀ ਗੱਲ ਨਹੀਂ ਕੋਈ ਸੁਣਦਾ, ਤਾਂ ਨਹੀਂ ਆਉਂਦੀ ਇਹ।
ਹੂੰ
ਤੇ ਆ ਮੁੰਡਾ ਬਣਾਤਾ
ਅਨਮੋਲ ਰਤਨ।
ਹਾਂ, ਤੇ ਨਾ ਹੀ ਉਹਨੇ ਵਾਹ ਵਿਖਾਈ ਆ। ਉਦੋਂ ਜ਼ਰੂਰ ਵੇਖੀ ਗਏ ਆ ਆਉਂਦੇ ਜਾਂਦੇ ਨੂੰ, ਮੁੜ ਕੇ ਨਹੀਂ ਵੇਖੀ ਸ਼ਕਲ ਉਹਦੀ।
ਉਹਦੇ ਤਾਂ ਪਰਚਾ ਦਰਜ ਹੋ ਗਿਆ ਸੀ, ਪੈਸੇ ਲੈਂਦਾ ਫੜਿਆ ਗਿਆ ਕਹਿੰਦੇ।
ਉਹ ਤੇ ਫਿਰ ਕੋਈ ਮਾੜਾ ਮੋਟਾ ਸਬਰ ਕਰ ਲਿਆ ਕਰਨ, ਕਿਉਂ ਜੱਫੇ ਮਾਰੀ ਜਾਂਦੇ ਆ? ਪਤਾ ਬਥੇਰਾ ਉਹਨੂੰ ਬਣਾਤਾ ਸੀਗਾ, ਜਿਤਾਤਾ ਸੀ।
ਹੂੰ ਹੁਣ ਚੱਲ।
ਕਣਕ ਸਿੱਟੀ ਬੈਠੇ ਆ, ਉਹਨਾਂ ਕੋਲੇ ਜਿਹੜਾ ਉਹ ਮੁਕਚਰ ਜਿਹਾ ਨਹੀਂ ਹੁੰਦਾ, ਪੁਰਾਣੀ ਕਣਕ ਦਾ ਪੰਦਰਾਂ ਆਇਆ ਉਹਦਾ।
ਪੁਰਾਣੀ ਦਾ ਹੀ?
ਪੁਰਾਣੀ ਦਾ, ਤੇ ਉਹ ਸਾਡੀਆਂ ਕਣਕਾਂ ਨੂੰ ਸਾਢੇ ਤੇਰਾਂ ਚੌਦਾਂ ਦੱਸੀ ਜਾਂਦਾ ਹੈ, ਸੁਣੀ ਜਾਂਦਾ, ਉਹ ਤਾਂ ਤੋਲਦਾ ਨਹੀਂ, ਤੇ ਪੁਰਾਣੀ ਦਾ ਪੰਦਰਾਂ ਆਇਆ।
ਅੱਛਾ।
ਤੇ ਸਾਡੀ ਸਰਕਾਰ ਬਣਨ ਤੋਂ ਬਾਅਦ ਲੋਕ ਖੁਸ਼ ਹੋਣ ਲੱਗ ਗਏ, ਪੰਜਾਬ 'ਚ ਬਦਲਾਅ ਹੋ ਗਿਆ, ਰੰਗਲਾ ਪੰਜਾਬ ਬਣ ਗਿਆ।
ਨਾ ਬਣ ਉਹ ਆਹੀ ਸੀ ਬਸ।
ਹੂੰ
ਰੰਗ ਪੰਜਾਬ ਨਹੀਂ ਬਣਿਆ, ਰੰਗਲੇ ਤੋਂ ਗੰਧਲਾ ਬਣ ਗਿਆ ਤਾਂ। ਮੋਦੀ ਨੇ ਸਾਰੇ ਕੰਮ ਕਰਤੇ, ਪਤਾ ਹੀ ਹੋਵੇ।
ਬੰਦੇ ਨੇ ਆ ਜਿਹੜੇ ਕੁੱਤੇ ਫਿਰਦੇ ਨੇ ਸਾਡੇ ਪਿਛਲੇ ਕੋਲ ਵੱਜਣ ਦਿੰਦੇ ਨੇਗੇ, ਪਤਾ ਸਾਨੂੰ।
ਬਣਾਵਾਂਗੇ।
ਵੋਟਾਂ ਲੈ ਲੈ ਤਾਂ ਕਮਲੇ ਕਰਤੇ ਤੇ ਉਹ ਪਿਛੜਾ ਵਾਰੀ ਸੱਪ ਲੜਦਾ। ਸਾਡੇ ਕਿਹੜਾ ਵੋਟਾਂ 'ਚ ਭਾਰ ਹੈ? ਅਸੀਂ ਗਰੀਬ ਆ, ਭੌਂਕਦੇ ਫਿਰਦੇ ਆ। ਤੇ ਜਿਹੜੇ ਸਾਥੋਂ ਨੇ ਛੋਟੇ ਉਹਨਾਂ ਦੇ ਵਜੇ ਨਾ ਤਾਂ ਤੇਰੇ ਸਾਡੇ ਤੁਹਾਡੇ ਬਾਬੇ ਦੀ ਕਿੱਡੀ ਉਮਰ ਹੈ, ਉਹਦੀ ਨਹੀਂ ਵੱਜੀ ਆਧਾਰ ਕਾਰਡ ਤੇ। ਤੇ ਜਿਹੜਾ ਵੋਟ ਲੈਣਾ ਤੋਂ ਆਧਾਰ ਕਾਰਡ ਕਿੱਧਰ ਜਾਂਦਾ ਹੈ?
ਹੂੰ
ਇਧਰ ਨੂੰ ਕਰ ਲਓ।
ਉਦੋਂ ਕਿੱਥੇ ਜਾਣਾ ਆਧਾਰ ਕਾਰਡ?
ਜੀ।
ਹੁਣ ਸਾਡੇ ਵਾਰੀ ਸੱਪ ਲੜਦਾ ਵੋਟ, ਸਾਡੇ ਤਾਂ ਥੋੜੇ ਸਾਲ ਭਰ ਨਹੀਂ ਵੱਜਦੀ ਜਾਂਦੇ।
ਕਿਉਂ?
ਤੁਹਾਡੀ ਆਧਾਰ ਕਾਰਡ ਤੇ ਉਮਰ ਘੱਟ ਹੈ।
ਹੂੰ।
ਤੇ ਸਾਡੇ ਗੋਡੇ ਦਰਦ ਦਾ ਮੌਕੇ ਕੰਮ ਕਰਨ ਦਾ।
ਹੂੰ।
ਕਿਉਂ ਨਹੀਂ ਸਾਡੀ ਪੈਨਸ਼ਨ ਦਾ ਫਿਰ ਹੱਕਦਾਰ ਬਣਦੇ ਕੋਈ ਕਰ- ਕਿਉਂ ਨਹੀਂ ਬਣਦੇ?
ਹੂੰ।
ਮੈਂ ਤਾਂ ਹੁਣ ਇਹ ਗੱਲ ਕਿ ਕੋਈ ਮੈਂਬਰ ਆ ਜਾਏ, ਕੋਈ ਸਰਪੰਚ ਆ ਜਾਏ, ਮੈਂ ਵੋਟ ਨਹੀਂ ਦੇਣੀ, ਪਰ ਸਾਡਾ ਇੱਧਰਲਾ ਪਾਸਾ ਇੱਧਰ ਹੋ ਜੇ। ਜੇ ਜਿਹੜੇ ਦੋ ਸਰਦਾਣੇ ਆ, ਉਹ ਵੀ ਹੱਥਾਂ ਚੋਂ ਖੋਹਦੇ ਆ।
ਹੂੰ। ਪਰ ਸਰਕਾਰ ਤਾਂ ਕਹਿੰਦੀ ਕਿ ਆਟਾ ਆਟਾ ਘਰੇ ਆਇਆ ਕਰੂ ਹੁਣ ਤਾਂ।
ਆਟਾ ਆਟਾ ਨਾ ਮੈਂ ਕਹਿੰਦੀ ਇਹ ਤਾਂ ਘਰ ਪਕਾ ਕੇ ਨਾ ਦੇ ਜਾਣਾ।
ਹੂੰ।
ਅਗਰ ਝਾੜੂ ਵਾਲਾ ਆਊਗਾ ਤੇ ਬਾਹਲਾ ਕਰਕੇ ਉਹ ਸਾਰਾ ਕੁਝ ਮੂੰਝ ਕੇ ਹੀ ਲੈ ਗਿਆ। ਇਹ ਤੋਂ ਸਾਨੂੰ ਬਾਦਲ ਸਰਕਾਰ ਚੰਗੀ ਸੀ, ਸਾਨੂੰ ਕਾਂਗਰਸ ਚੰਗੀ ਸੀ, ਜਿਹੜੇ ਸਾਨੂੰ ਦੇਈ ਤਾਂ ਜਾਂਦੇ ਸੀ।
ਹੂੰ। ਹੂੰ। ਮੈਂ ਕਿਹਾ ਪੱਚੀ ਸੌ ਰੁਪਈਆ ਮਹੀਨਾ ਪੈਨਸ਼ਨ ਆਇਆ ਕਰੂਗੀ।
ਦਾ- ਤੇ ਜਿਹੜੇ ਤਾਂ ਪੈਨਸ਼ਨ ਜਿਹੜੀ ਉਹ ਉਹ ਵੀ ਨਹੀਂ ਟਾਈਮ ਸਿਰ ਪਾਉਂਦੇ, ਉਹ ਵੀ ਨਹੀਂ ਟਾਈਮ ਸਿਰ ਪਾਉਂਦੇ।
ਹੂੰ।
ਪਰ ਹੁਣ ਖਬਰਾਂ ਸਾਨੂੰ ਖੱਤ ਕੀ ਚਾਹੁੰਦੇ ਨੇ?
ਹੂੰ।
ਪਰ ਜਾਂ ਸਾਨੂੰ ਐ ਕਰ ਟਰੱਕ ਚ ਲੈਣ ਚੜਾ ਤੇ ਬਾਹਰ ਛੱਡਣ ਕਿਤੇ ਜਿੱਥੇ ਸਾਨੂੰ ਅੰਨ ਪਾਣੀ ਨਾ ਮਿਲੇ।
ਹੂੰ।
ਉਹ ਤਾਂ ਕਹਿੰਦੇ ਬੁੜੀਆਂ ਤਾਂ ਬਾਹਲੀਆਂ ਖੁਸ਼ ਆ, ਸਾਡੀ ਸਰਕਾਰ 'ਚ ਬਦਲਾਅ, ਸਾਡਾ ਵਧੀਆ ਬਦਲਾਅ ਲਿਆਂਦਾ ਇਸ ਤਾਂ।
ਨਾ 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 ਨਾ, ਅਸੀਂ ਰਾਜੀ ਨਹੀਂ। ਅਸੀਂ ਤਾਂ ਕਾਂਗਰਸ ਤੇ ਰਾਜੀ ਹਾਂ ਤੇ ਬਾਦਲ ਸਰਕਾਰ ਤੇ ਰਾਜੀ ਹਾਂ। ਸਾਨੂੰ ਇਹ ਭਈਆ ਨਹੀਂ ਚਾਹੀਦਾ ਜਿਹਨੇ ਸਾਨੂੰ ਭੁੱਖੇ ਤੇ ਮਾਰਤਾ।
ਹੂੰ।
ਅਸੀਂ ਫਿਰ ਅਸੀਂ ਭੁੱਖੇ ਮਰਨਾ ਸਾਨੂੰ ਚੰਗਾ ਹੈ ਕਿ ਸਾਨੂੰ ਇਹ ਚੰਗੇ ਹੈ?
ਹੂੰ।
ਬਾਦਲ ਸਾਹਿਬ ਦੇ ਰਾਜ ਦੇ ਵਿੱਚ ਕੀ ਨਹੀਂ ਸੀ ਆਉਂਦਾ? ਬਿਜਲੀ ਵੀ ਫਰੀ ਸੀ, ਆਟਾ ਦਾਲ ਵੀ ਵਾਧੂ ਸੀ।
ਹੂੰ।
ਫਿਰ ਦੂਜਾ ਨੰਬਰ ਸਾਈਕਲ ਜਵਾਕਾਂ ਨੂੰ ਪੜ੍ਹਨ ਦਿੱਤੇ, ਮੀਟਰ ਵੀ ਫਰੀ ਲਾਏ।
ਹੂੰ।
ਹੁਣ ਜਿਹੜੇ ਲੱਗੇ ਉਹਨਾਂ ਨੂੰ ਕਹਿੰਦੇ ਆ ਜਾਓ ਕਰਾ ਬਿੱਲ ਭਰ ਦਿਓ, ਟੂਟੀਆਂ ਦਾ ਪਾਣੀ ਵੀ ਮੁੱਲ ਦੇਣ ਲੱਗ ਗਏ।
ਹੂੰ। ਚਿੱਪ ਵਾਲੇ ਮੀਟਰ ਲੱਗਣ ਲੱਗ ਗਏ ਹੁਣ ਤਾਂ।
ਚਿੱਪ ਵਾਲੇ ਮੀਟਰ ਲੱਗਣਾ, ਜੇ ਤਾਂ ਪੈਸੇ ਹੋਣਗੇ ਚੱਲੂ, ਨਹੀਂ ਬੰਦ ਹੈ।
ਹੂੰ। ਪਰ ਸਰਕਾਰ ਨੇ ਤਾਂ ਛੇ ਸੌ ਯੂਨਿਟ ਮਾਫ ਕਰ ਰੱਖੀ ਆ।
ਇਹ ਇਹ ਕੁੱਤੇ ਨੇ ਵਾ ਕਰਿਆ ਕੰਮ, ਜਿਹੜਾ ਕੁੱਤਾ ਫਿਰਦਾ ਨਾ ਜਿਹੜਾ ਕਰਦਾ ਕਰਦਾ ਕਮੇਟੀਆਂ ਤੇ ਹੁਣ ਬਣ ਗਿਆ ਮੰਤਰੀ।
ਹੂੰ।
ਇਸ ਬੰਦੇ ਨੇ ਸਾਨੂੰ ਜਮਾ ਭੁੰਜੇ ਲਾਤਾ।
ਭਗਵੰਤ ਮਾਨ ਹੱਥੋਂ ਲੋਕ ਖੁਸ਼ ਵਾਲੇ ਆ, ਅਸੀਂ ਤਾਂ ਸਾਰੇ ਕੰਮ ਕਰੀ ਜਾਂਦੇ ਆ।
ਉਹ ਹੋਣਗੇ ਫਿਰ ਖੁਸ਼, ਅਸੀਂ ਨੀ ਨਾ ਗਰੀਬ ਖੁਸ਼ ਜਿਹਨਾਂ ਦਾ ਹੱਥੋਂ ਟੁੱਕ ਚੱਕੀ ਜਾਂਦਾ।
ਹੂੰ। ਇਹ ਉਹ ਕਹਿੰਦੇ ਗਰੀਬਾਂ ਨੂੰ ਛੇ ਸੌ ਯੂਨਿਟ ਮਾਫ ਹੋ ਗਈ, ਘਰ ਘਰ ਆਟਾ ਆਉਣ ਲੱਗ ਗਿਆ।
ਅੱਛਾ, ਦੇ ਸਾਨੂੰ ਗਰੀਬਾਂ ਨੂੰ।
ਹੂੰ।
ਤੇ ਜਿਹੜੀ ਕਣਕ ਪੰਜ ਕਿਲੋ ਅਸੀਂ ਖਾਵਾਂਗੇ ਮਹੀਨੇ ਤੇ ਪੰਜ ਕਿਲੋ ਸਾਢੇ ਤਿੰਨ ਡੰਗਾਂ ਦੀ ਹੈ।
ਹੂੰ।
ਤਾਂ ਉਹ ਕਿੱਥੇ ਜਾਊਗੀ ਜਿਹੜੀ ਤੀਹ ਕਿਲੋ ਦਿੰਦੇ ਸੀਗੇ?
ਕਣਕ ਤੁਹਾਡੀ ਕੱਟਤੀ ਹੈਗੀ।
ਕੱਟੀ ਹੈ, ਕੱਟੀ ਹੈ। ਫੇਰ ਕਿ ਜਿਹੜੇ ਬੱਚੇ ਹੈਗੇ ਮਗਰ ਤਿੰਨ ਤਿੰਨ ਜਿਹੜੇ ਹੋਰ ਹੈ, ਹਜੇ ਨਹੀਂ ਚੜਦੇ ਨਾ ਕਾਰਨਾਂ ਤੇ, ਤੇ ਉਹਨਾਂ ਨੂੰ ਖਵਾ ਗਿਆ ਕਿੱਥੋਂ? ਕਿਉਂਕਿ ਹੈ ਕਿ ਅਧਿਕਾਰ ਸਾਡੇ ਵਾਸਤੇ, ਗਰੀਬਾਂ ਵਾਸਤੇ ਕੋਈ ਅਧਿਕਾਰ ਨਹੀਂਗਾ।
ਹੂੰ। ਤੇ ਇੱਕ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਤਾਂ
ਉਹ ਵੀ ਨਹੀਂ, ਉਹ ਵੀ ਨਹੀਂ ਮਿਲਿਆ। ਫਿਰ ਸਿਲੰਡਰ ਕਿੱਥੋਂ ਮੁੜਿਆ?
ਹੂੰ।
ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਤੋਂ ਮੁੜਿਆ।
ਹੂੰ।
ਤੇ ਗਰੀਬ ਨੂੰ ਨਾ ਤਾਂ ਲੱਕੜਾਂ ਹੈ, ਕੋਈ ਨਹਿਰ ਤੇ ਨਹੀਂ ਜਾਣ ਦਿੰਦਾ। ਜੇ ਕੋਈ ਵੱਢਣ ਜਾਣੇ ਤਾਂ ਉੱਥੇ ਦਰੋਗਾ ਅਗਲਾ ਕਹਿੰਦਾ ਮੇਰਾ ਇੱਥੇ ਮਾਜਵਾ ਧਰ ਜੂ।
ਹੁਣ ਤਾਂ ਖੇਤੀਬਾੜੀ ਮੰਤਰੀ ਆ ਜਿਹੜਾ ਗੁਰਮੀਤ ਖੁੱਡੀਆਂ, ਉਹ ਆ ਗਏ ਤੁਹਾਡੇ ਹੁਣ ਤਾਂ ਵੋਟਾਂ ਲੈਣ ਵਾਸਤੇ। ਉਹ ਆ ਗਏ, ਉਹ ਇਧਰੋਂ ਆ ਗਏ ਨੇੜੇ, ਕੰਮ ਕਰਾਂਗੇ ਤੇ ਪੂਰਾ ਅਸੀਂ।
ਕਰਨਗੇ ਤਾਂ ਅਸੀਂ ਵੀ ਖੁਸ਼ ਹਾਂ, ਤੇ ਜੇ ਉਹ ਖੁਸ਼ ਸਾਨੂੰ ਕਰਨ ਤਾਂ ਅਸੀਂ ਵੀ ਖੁਸ਼ ਹੋਵਾਂਗੇ।
ਹੂੰ। ਦੋ ਹਜ਼ਾਰ ਬਾਈ ਚ ਕਿਹਨੂੰ ਵੋਟਾਂ ਪਾਈਆਂ ਸੀ?
ਉਦੋਂ ਤਾਂ ਮੈਂ ਲੜਾਈ ਕਾਂਗਰਸੀ ਸੀਗੀ ਨਾ, ਆਹੀ ਸੀਗਾ।
ਅਨਮੋਲ ਰਤਨ ਝਾੜੂ ਵਾਲੇ।
ਝਾੜੂ ਵਾਲੇ।
ਹੂੰ।
ਉਹ ਕੌਣ ਸੀ ਮੋਟਾ, ਉਹਦਾ ਨਾਂ ਵੀ ਨਹੀਂ ਆਉਂਦਾ ਮੱਚ ਜਾਣੇ ਦਾ। ਹਾਂ, ਉਹ ਪਿੰਡ 'ਚ ਨਹੀਂ ਬੜਾ ਭੈਣ ਦਾ ਖਸਮ।
ਬੜਿਆ ਨਹੀਂ ਨਾ। ਦੇਖੋ ਤੁਸੀਂ ਕਦੇ ਦਿਖਾਇਆ ਇੱਥੇ? ਉਹ ਭੈਣ ਦਾ ਖਸਮ ਤੇ ਪਿੰਡ ਚ ਜਮਾ ਨੇ ਮੂੰਹ ਇੱਕ ਵਾਰ ਆ ਗਿਆ, ਮੁੜ ਕੇ ਆਇਆ ਹੀ ਨਹੀਂ।
ਮਰ ਗਿਆ, ਭੋਗ ਤੇ ਵੀ ਨਹੀਂ ਆਇਆ।
ਹੈਂ?
ਭੋਗ ਤੇ ਵੀ ਨਹੀਂ ਆਇਆ ਕਿਤੇ।
ਉਹੀ ਮਰ ਜਾ ਆਪਾਂ ਜਾ ਵੜ ਗਏ। ਫਿਰ ਉਹ ਚੰਨੀ ਸੀ, ਵੇਖ ਚੰਨੀ ਨੇ ਕਿੰਨਾ ਕੁਛ ਕਰਿਆ ਸੀ।
ਐਨੂੰ ਕਰ ਲਾ ਮਾੜਾ।
ਹੁਣ ਆਖ ਦਿੰਦੇ ਆ ਕਿ ਬੁੜੀਆਂ ਤਾਂ ਜਿੱਥੇ ਮਰਜ਼ੀ ਜਾਣ ਬਿਨਾਂ ਕਾਰਡ ਤੋਂ, ਆਧਾਰ ਕਾਰਡ ਤੋਂ, ਆਧਾਰ ਕਾਰਡ ਦੇ ਨਾਲ, ਤੇ ਬੰਦਾ ਨੇ ਹੁਣ ਕੋਈ ਰਾਜ ਹੀ ਨਹੀਂ।
ਹੂੰ ਹੂੰ ਹੂੰ
ਤੇ ਬੰਦਾ ਤਾਂ ਬਿਨਾਂ ਬੁੜੀਆਂ ਹੀ ਕਰਨੀਆਂ। ਜਮਾ ਨਾ ਐਨ ਕਰਕੇ ਤੀਵੀਆਂ ਤਾਂ ਜਮਾ ਇਹਨਾਂ ਨੇ ਉਹ ਕਰਤਾ। ਫਿਰ ਜੇ ਕਿਸੇ ਦੀ ਕੁੜੀ ਭੱਜ ਗਈ ਜਾਂ ਕਹਿੰਦਾ ਬਹੂ ਭੱਜ ਗਈ, ਨਾ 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 ਨਾ, ਕੋਈ ਨਹੀਂ, ਉਹਨਾਂ ਦਾ ਚਿੱਤ ਰਾਜੀ ਹੈ। ਤੇ ਪਰ ਛਿੱਤਰ ਨਹੀਂ ਦੀਦਾ ਕਿਸੇ ਨੂੰ ਵੀ ਇਹ 'ਚ ਵੀ ਕਿੰਨੇ ਛੋਲੇ ਪੈਣਗੇ ਜੇ ਪੈਣ ਲੱਗ ਗਈਆਂ।
ਇਹ ਸਰਕਾਰ ਕਹਿੰਦੇ ਅਧਿਕਾਰ ਆ, ਹਰੇਕ ਦੀ ਮਰਜ਼ੀ ਹੈ ਜੀਵਨ ਆ, ਕਿਤੇ ਮਰਜ਼ੀ ਵਿਆਹ ਕਰਾਵੇ, ਕਿਤੇ ਮਰਜ਼ੀ ਰਵੇ।
ਨਾ, ਇਹ ਤਾਂ ਫਿਰ ਐ ਤਾਂ ਪੁੱਤਾਂ ਧੀਆਂ ਨੂੰ ਚੁੰਬੜੀ ਜਾਂਦੀਆਂ ਉੱਠ ਖੜੇ ਅਗਲੀਆਂ। ਉਹ ਅਧਿਕਾਰ ਹੈਗਾ, ਉਹ ਕਿਉਂ ਨੀ ਅਧਿਕਾਰ ਹਟਾਉਂਦੇ ਸਰਕਾਰ? ਵੋਟਾਂ ਉਹ ਲੈ ਕੇ ਭੱਜ ਜਾਂਦੇ ਨਾ ਤੇ ਪਿਲਸਣਾਂ ਦਾ ਕੋਈ ਰਾਹ ਨਹੀਂ। ਜਿਹੜੀਆਂ ਸਾਥੋਂ ਛੋਟੀਆਂ ਉਹਨਾਂ ਦੇ ਵਧੀਆ, ਜਿਹੜੇ ਗਿੱਟੇ ਗੋਡੇ ਹੋਏ ਕੰਮ ਨਹੀਂ ਹੁੰਦਾ ਉਹਨਾਂ ਨੇ ਭਾਈ ਨਾ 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 ਨਾ, ਤੁਹਾਡੀ ਨਹੀਂ ਬਾਈ ਦੀ।
ਤੇ ਨਰੇਗਾ ਕੰਮ ਮਿਲ ਜਾਂਦਾ ਜੀ?
ਉਹਦੇ ਪੈਸੇ ਨਹੀਂ ਆਉਂਦੇ।
ਹੂੰ
ਪਹਿਲਾਂ ਤਾਂ ਲਾਇਆ ਤੇਰੇ ਬਾਬੇ ਨੇ ਕੰਮ, ਉਹਦੇ ਨਹੀਂ ਆਏ, ਮੇਰੇ ਆਏ ਤਾਂ ਮੇਰੇ ਨਹੀਂ ਆਏ। ਹਾਰ ਕੇ ਮੈਨੂੰ ਵੀਡੀਓ ਕਹਿੰਦਾ ਤੇਰੇ ਪੈਸੇ ਨਹੀਂ ਆਉਂਦੇ, ਤੂੰ ਕੰਮ ਹੀ ਨਾ ਕਰ। ਕਿਉਂ ਭਾਈ?
ਕਿਉਂ?
ਕੀ ਪਤਾ।
ਹੂੰ ਤੁਸੀਂ ਕੋਈ ਸਰਪੰਚ ਨਾਲ ਗੱਲ ਨਹੀਂ ਕੀਤੀ?
ਕਰੀਏ।
ਹੂੰ
ਸਰਪੰਚ ਦਾ ਸਮਾਂ ਦੀ ਆਪ ਇਹਨਾਂ ਦੇ ਨਾਲ ਦਾ, ਕੋਈ ਨਹੀਂ ਗੱਲ ਸੁਣਦਾ।
ਗਰੀਬਾਂ ਦੀ ਸਰਕਾਰ ਕੋਈ ਨਾ ਆਈ ਫਿਰ?
ਕੋਈ ਨਹੀਂ ਸੁਣਦਾ, ਕੋਈ ਸੁਣ ਹੀ ਨਹੀਂ ਰਿਹਾ।
ਜੀ।
ਪਰ ਹੋਰ ਅੰਦਰ ਮਰਨੋਂ ਤਾਂ ਗਏ, ਅੰਦਰ ਮਰਨ ਵਾਲੇ ਰੱਦੇ ਹੀ ਹੁਣ ਤਾਂ ਸਾਡੇ, ਜਦੋਂ ਕੁਛ ਦੇ ਨਹੀਂ ਰਹੇ। ਅੱਛਾ, ਇੱਕ ਦਿਨ ਉਹ ਤੀਹ ਕਿਲੋ ਕਣਕ ਹੈ, ਜਦੋਂ ਚਾਰ ਦਸ ਜਣਾਂ ਦੀ ਵੀਹ ਕਿਲੋ ਤੀਹ ਕਿਲੋ ਕਣਕ ਹੈ, ਉਹ ਕੀ ਕਰਾਂਗੇ?
ਹੂੰ
ਕੀ ਕਰਾਂਗੇ ਕੁਛ? ਇੱਕ ਤਾਂ ਸਾਡਾ ਕਣਕ ਦਾਲ ਦਾ ਸਾਡਾ ਪੂਰਾ ਉਹ ਹੋਏ ਪ੍ਰਬੰਧ, ਤੇ ਇੱਕ ਸਾਡੀ ਪਿਲਛਣ ਵੱਜਣੀ ਚਾਹੀਦੀ, ਜਿਹੜੇ ਸਾਡੇ ਨਾਲ ਅਧਿਕਾਰ ਕਰੇ ਸਾਡੇ ਪੂਰੇ ਕਰੇ।
ਹੂੰ
ਤੇ ਜੇ ਵੋਟਾਂ ਨੂੰ ਆ ਗਿਆ ਤਾਂ ਡਾਂਗ ਨੂੰ ਤੇਲ ਲੱਗਾ, ਉਹ ਤਾਂ ਕੂਲੀ ਕਰਕੇ ਦੇ ਕੇ ਸਾਰੇ ਜੰਗਰੇ ਉੱਤੇ ਗੇੜਾ ਦਬਾਵਾਂਗੇ।
ਹੂੰ
ਅਸੀਂ ਵੜਨ ਨਹੀਂ ਦੇਣਾ ਕੋਈ ਵੀ ਆ ਜੇ, ਭਲਾ ਕੋਈ ਕੋਈ ਭਲਾ ਜੱਟ ਆ ਜਾਣ ਪਿੰਡ ਦਾ ਸਰਪੰਚ ਮੈਂਬਰ ਨੂੰ ਮੈਂ ਕਿਸੇ ਨੂੰ ਨਹੀਂ ਵੜਨ ਦਿੰਦੀ।
ਕਾਂਗਰਸੀ ਕੋਈ ਮਰਜ਼ੀ।
ਮੇਰੀ ਗਲੀ ਦਾ ਸਾਰੇ ਪਿੰਡ ਦੀਆਂ ਗਲੀਆਂ ਪੱਕੇ ਕਰ, ਸਾਡੀ ਗਲੀ ਵਾਰੀ ਇੱਟਾਂ ਮੁੱਕ ਗਈਆਂ। ਉਦੋਂ ਕਿਸੇ ਕਿਸੇ ਦਾ ਕਿਹੜਾ ਘੱਟ ਵੱਧ ਗਏ, ਕੋਈ ਕਿਸੇ ਦਾ ਕੁਛ ਨਹੀਂ।
ਜੀ। ਤੁਹਾਡਾ ਬਾਬੇ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀਤ ਸਿੰਘ।
ਤੇ ਨਵੀਂ ਸਰਕਾਰ ਬਣਨ ਤੋਂ ਬਾਅਦ ਤੁਹਾਡੇ ਕੋਈ ਫਰਕ ਪੈਣ ਲੱਗਿਆ, ਇੱਥੇ ਕੰਮ ਹੋਣ ਲੱਗੇ?
ਕੋਈ ਆਇਆ ਨਹੀਂ ਇੱਥੇ ਜਮਾਂ।
ਜਮਾਂ
ਕੋਈ ਜੀ ਨਹੀਂ ਆਇਆ ਇੱਥੇ, ਪੁੱਛਿਆ ਵੀ ਨਾ ਪੁੱਛਦਾ ਕੋਈ।
ਉਹ ਤਾਂ ਉਹ ਤਾਂ ਇਹ ਸੱਥਾਂ 'ਚ ਸਰਕਾਰ ਚੱਲਦੀ ਹੈ, ਸੱਥਾਂ 'ਚ ਕੰਮ ਹੋ ਰਹੇ ਅਫਸਰ
ਕੀ ਕਹਿੰਦੇ ਆ?
ਵੋਟਾਂ ਦਾ ਢਾਉਂਦੇ, ਉਹ ਨਹੀਂ ਆਇਆ ਕੋਈ।
ਅੱਛਾ।
ਉਹ ਨਹੀਂ ਕੋਈ ਆਇਆ।
ਉਹ ਨਹੀਂ ਮਾਰਿਆ ਕਿਹੜਾ?
ਵੋਟਾਂ ਵੇਲੇ ਤਾਂ ਬਹੁਤ ਮਿੰਨਤਾਂ ਕਰਦੇ ਆ, ਉਹ ਨਹੀਂ ਬੋਲ ਬੁਲਾਉਂਦਾ ਵੀ ਨਹੀਂ ਕੋਈ ਕਿਸੇ ਨੂੰ, ਕੋਈ ਕੁਛ ਹੋਈ ਜਾਵੇ, ਕੁਛ ਹੋਈ ਜਾਵੇ, ਕੋਈ ਪੁੱਛਦਾ ਨਹੀਂ।
ਉਹ ਹੈ ਨਹੀਂ।
ਸਾਡਾ ਮੋਟਰਸਾਈਕਲ ਚੱਕਿਆ ਗਿਆ ਜੀ, ਕਿਸੇ ਨੇ ਪੁੱਛਿਆ ਹੀ ਨਹੀਂਗਾ।
ਪੁੱਛਿਆ ਹੀ ਨਹੀਂ।
ਪੁੱਛਿਆ ਹੀ ਨਹੀਂ। ਨਾਲੇ ਬੰਦੇ ਫੜ ਲਏ ਤੇ ਗਮਦੂਰ ਥਾਣੇਦਾਰ ਸੀ, ਉਹਨੇ ਪੁੱਛਿਆ ਹੀ ਨਹੀਂਗਾ। ਤੇ ਲੱਕੜਾਂ ਉਡਾਉਣ ਨਾਲ ਆ ਜਾਂਦਾ ਸੀਗਾ ਚੋਰ ਨੂੰ, ਬਸ ਡੱਕਾ ਨਹੀਂ ਦਿੱਤਾ, ਪੱਤ ਨਿਕਲਿਆ ਇੱਕ ਪੱਤ। ਨਵਾਂ ਮੋਟਰਸਾਈਕਲ ਵੀ ਇਹਨੇ ਚੱਕਿਆ, ਨਾਂ ਲੈਤਾ ਸੀ, ਪੁੱਛਿਆ ਹੀ ਨਹੀਂਗਾ। ਫੋਟੋ ਬਣਾਤੀ ਫੜਾਤੀ, ਆ ਬੰਦੇ ਆ, ਉਹਨੇ ਪੁੱਛਿਆ ਨਹੀਂ ਬਾਈ, ਪੈਸੇ ਖਾ ਗਿਆ।
ਪਰ ਭਗਵੰਤ ਮਾਨ ਕਹਿੰਦੇ ਜੇਕਰ ਤੁਹਾਡੇ ਕੋਈ ਇੱਥੇ ਪੁਲਿਸ ਅਫਸਰ ਕੰਮ ਠੀਕ ਨਾ ਕਰਦਾ, ਨਸ਼ਾ ਵਿਕਦਾ ਹੋਵੇ, ਦੱਸ ਦਿਓ ਮੈਨੂੰ, ਮੈਂ ਕਾਰਵਾਈ ਕਰ ਦੂੰਗਾ।
ਤਾਂ ਮੈਨੂੰ ਦੱਸ ਦਿਓ ਕਹਿੰਦੇ।
ਤੇ ਪੁਲਿਸ ਨੂੰ ਜਮਾਂ ਹੀ ਪਤਾ, ਵਿਖਾਉਂਦੀ ਪੁਲਿਸ ਆ ਯਾਰ, ਕੀ ਨਹੀਂ ਪਤਾ ਹੁਣ ਕਿੰਨੇ ਨਸ਼ੇ ਵੇਚਦੇ, ਹਰੇਕ ਨੂੰ ਪਤਾ ਹੈ।
ਹੂੰ
ਆਪਾਂ ਤਾਂ ਖਾਣਾ ਨਹੀਂ, ਲੈਣਾ ਨਹੀਂ, ਜਿਹੜੇ ਵੇਚਦੇ ਆ ਉਹ ਖਾਂਦੇ, ਉਹ ਪੁਲਿਸ ਨਾਲ ਗੱਲ ਕਰਕੇ ਵੇਚਦੇ।
ਤੁਹਾਡੇ ਪਿੰਡ ਕੋਈ ਫਰਕ ਲੱਗਿਆ ਨਸ਼ੇ ਨਸ਼ੇ ਚਿੱਟੇ ਦਾ ਕੋਈ ਫਰਕ ਹੈਗਾ?
ਕੋਈ ਭੋਰਾ ਵੀ ਨਹੀਂ ਗਾ।
ਅੱਛਾ।
ਨਾ।
ਚੱਲ ਹੀ ਜਾਂਦਾ।
ਅਕਾਲੀ ਠੀਕ ਸੀ ਜਾਂ ਕਾਂਗਰਸੀ ਜਾਂ ਹੁਣ ਵਾਲੇ?
ਉਹ ਹੁਣ ਆ ਤਾਂ ਕੋਈ ਆਇਆ ਨਹੀਂ, ਨਾ ਕੋਈ ਕਾਲੀ ਆਇਆ, ਕੋਈ ਜੀ ਨਹੀਂ ਆਉਂਦਾ।
ਹੂੰ
ਤੇ ਹਰਸਿਮਰਤ ਕੌਰ ਐਮਪੀ ਹੈ ਤੁਹਾਡੀ, ਆਈ?
ਉਹ ਅਮਰ ਸਿੰਘ ਨੇ ਬਹੁਤ ਕੁਛ ਕਰਿਆ ਤੇ ਵਿਚਾਰੀ ਨੇ।
ਅੱਛਾ।
ਪਿੰਡ ਦਾ ਸੁਧਾਰ ਹੀ ਕਰਤਾ।
ਯਾਰ ਮੰਡੀ ਆ ਮੈਂ ਤਾਂ।
ਕੁਛ ਨਹੀਂ ਕਰਦਾ ਕੋਈ ਭਰਾਵਾ, ਵੋਟਾਂ ਲੈ ਕੇ ਜਾਂਦੇ ਲੱਗ।
ਕਣਕ ਲੈ ਕੇ ਦੇਣਾ।
ਹਾਂ।
ਐਤਕੀ ਫਿਰ ਕਿਹਨੂੰ ਵੋਟਾਂ ਪਾਉਂਗੇ?
ਕੀ ਜਾਂਦੇ ਨਹੀਂ ਪਾਉਣ।
ਅੱਛਾ।
ਬੋਲੀ ਨਹੀਂ ਲੱਗੀ।
ਕੀ ਫਾਇਦਾ ਉੱਥੇ ਧੁੱਪੇ ਖੜਾਂਗਾ ਲੈਣਾ ਚ, ਕੋਈ ਪੱਲੇ ਦਾ ਪਾਉਂਦਾ ਨਹੀਂ।
ਮੰਡੀ।
ਬੁੜੀਆਂ ਜਾ ਕੇ ਬੈਠੀਆਂ ਰਹਿੰਦੀਆਂ, ਕੋਈ ਪਾਉਣ ਹੀ ਨਹੀਂ ਜਾਂਦੇ।
ਸਰਕਾਰ ਕਹਿੰਦੀ ਸੀ ਪੱਚੀ ਸੌ ਰੁਪਿਆ ਪੈਨਸ਼ਨ ਆਇਆ ਕਰੂਗੀ।
ਆ ਤਾਂ ਲੱਗੀ ਜਾਂਦੀਆਂ, ਤੁਲੀ ਜਾਂਦੀਆਂ।
ਆਹ ਤਾਂ ਬਹੁਤ ਕੁਛ ਦਿੱਤੇ ਹੀ ਨਹੀਂ ਗੇ।
ਹੂੰ
ਆਹ ਤਾਂ ਬਹੁਤ ਕੁਛ ਦਿੰਦੇ ਨਹੀਂ ਬਾਈ, ਪੱਚੀ ਨਹੀਂ, ਪੱਚੀ ਕੁਛ ਨਹੀਂ ਦਿੰਦੇ।
ਹਾਂ। ਹੋਰ
ਉਹ ਪੁੱਛਦੇ ਨਹੀਂ ਕੋਈ ਕਿਹੜਾ ਪੱਚੀ ਸੌ ਹੈ।
ਤਾਂ ਮੈਂ ਤੈਨੂੰ ਮੈਂ
ਵੱਡਾ ਬਾਦਲ ਕਹਿੰਦਾ ਸੀ ਕਿ ਮੈਂ ਕਿਸਾਨ ਪੂਰੇ ਖੁਸ਼ ਕਰਕੇ ਰੱਖੇ ਸੀ।
ਹਾਂ,
ਵੱਡਾ ਬਾਦਲ ਕਹਿੰਦਾ ਹੁੰਦਾ ਸੀ ਕਿ ਮੈਂ ਕਿਸਾਨ ਪੂਰੇ ਖੁਸ਼ ਕਰਕੇ ਰੱਖੇ ਸੀ।
ਕੋਈ ਖੁਸ਼ ਚੱਲ ਕੇ ਕਸਰ ਨਹੀਂ ਛੱਡੀ ਭਰਾਵਾ, ਟਾਂਟ ਪਾਏ ਆ।
ਕਾਲਾ ਤਾਂ
ਇਹ ਤਾਂ ਥੋੜੇ ਟੇਲਾਂ ਟੂਲਾਂ ਪਾਣੀ ਸਹੀ ਆਉਣ ਲੱਗ ਗਿਆ ਕੱਸੀਆਂ 'ਚ।
ਪਾਣੀ ਪਾਣੀ ਤਾਂ ਠੀਕ ਹੈ, ਪਾਣੀ ਪਾਣੀ ਤਾਂ ਠੀਕ ਰਹੇਗਾ, ਪਾਣੀ ਦੀ ਬੰਦੀ ਨਹੀਂ ਆਈ।
ਵੀ ਨਹੀਂ ਪੈਂਦਾ ਕਿਤੇ।
ਹੂੰ
ਪਾਣੀ ਠੀਕ ਹੈ।
ਤੋਲੀ ਨਹੀਂ।
ਹਾਂ, ਜੇ ਬਾਬੇ ਦੀ ਗੱਲ ਸੁਣ ਲਓ।
ਲਾਈਟ ਮੁਫਤ ਆਉਂਦੀ ਆ?
ਹਾਂ, ਉਹ ਆਉਂਦੀ ਹੈ, ਲਾਈਟ ਆਉਂਦੀ ਹੈ।
ਕਣਕ ਸਿੱਟੀ ਬੈਠੇ ਅਸੀਂ।
ਇੱਕ ਮਿੰਟ, ਹੁਣ ਚੱਲ।
ਕਣਕ ਸਿੱਟੀ ਬੈਠੇ ਆ, ਉਹਨਾਂ ਕੋਲੇ ਜਿਹੜਾ ਉਹ ਮੁਕਚਰ ਜਿਹਾ ਨਹੀਂ ਹੁੰਦਾ, ਪੁਰਾਣੀ ਕਣਕ ਦਾ ਪੰਦਰਾਂ ਆਇਆ ਉਹਦਾ।
ਪੁਰਾਣੀ ਦਾ ਹੀ?
ਪੁਰਾਣੀ ਦਾ, ਤੇ ਉਹ ਸਾਡੀਆਂ ਕਣਕਾਂ ਨੂੰ ਸਾਢੇ ਤੇਰਾਂ ਚੌਦਾਂ ਦੱਸੀ ਜਾਂਦਾ ਹੈ, ਸੁਣੀ ਜਾਂਦਾ, ਉਹ ਤਾਂ ਤੋਲਦਾ ਨਹੀਂ। ਤੇ ਪੁਰਾਣੀ ਦਾ ਪੰਦਰਾਂ ਆਇਆ।
ਅੱਛਾ, ਤੇ ਨਵੀਂ ਦਾ ਤਾਂ ਕਿੱਥੇ ਆਉਣਾ?
ਨਰਮ ਨਵੀਂ ਦਾ ਤਾਂ ਚੌਦਾਂ ਜਾਂ ਤੇਰਾਂ, ਤੂੰ ਤੁਲਾਉਂਦੇ ਹੀ ਨਹੀਂ।
ਹੂੰ ਅੱਛਾ।
ਉਹ ਬੈਠੇ ਆ ਉੱਥੇ।
ਪਰ ਭਗਵੰਤ ਮਾਨ ਕਹਿੰਦੇ ਡਾਲਾ ਖੋਲ੍ਹਣ ਦੀ ਲੋੜ ਨਹੀਂ ਪੈਣੀ, ਕਣਕ ਹੁਣ ਨਾਲੋਂ ਨਾਲ ਵੇਚਿਆ ਕਰੂਗੀ।
ਨਾਲੋਂ ਨਾਲ ਇੱਕ ਤਾਂ ਮੋਦੀ ਆਦਾ ਹੈ।
ਹਨਾ, ਮੋਦੀ ਆਦਾ ਵੀ ਉਹ ਵੇਚਣੀ ਹੈ ਨਾਲ ਦੀ ਨਾਲ, ਹਨਾ।
ਹੂੰ।
ਉਹ ਤਾਂ ਫਿਰ ਲੋਕ ਅੜਿੱਕਾ ਲਾਈ ਜਾਂਦੇ, ਫਿਰ ਤਾਂ ਜਮਾਂ ਹੀ ਭੈੜੀ ਹਾਲਤ ਕਰਨਗੇ ਇਹ।
ਫਿਰ ਤਾਂ ਲੈਣੀ ਨਹੀਂ ਕਿਸੇ ਨੇ,
ਫਿਰ ਤਾਂ ਭਾਈ ਨਹੀਂ ਲਾਉਣਾ ਕਿਸੇ ਨੇ।
ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਕਿ ਲਾ ਦੇਣਗੇ? ਨਹੀਂ ਲਾਉਣਾ।
ਤੁਹਾਡੇ ਪਿੰਡ ਕੋਈ ਕੰਮ ਕੁਮ ਹੋ ਰਿਹਾ ਸਰਕਾਰ ਬਣਨ ਤੋਂ ਬਾਅਦ?
ਸਾਡੇ ਉਹਨਾਂ ਦਾ ਨਹੀਂ ਅਸੀਂ ਇਹ ਹਿੱਸਾ ਲਾਉਂਦੇ, ਨਾ ਹੀ ਅਸੀਂ ਕਿਸੇ ਨਾਲ ਗੱਲ ਕੀਤੀ ਹੈ।
ਹੂੰ।
ਨਾ
ਤੇ ਐਮਐਲਏ ਤਾਂ ਮਾਰਦਾ ਹੋਣਾ ਗੇੜਾ ਫਿਰ ਕਿ ਨਹੀਂ?
ਇੱਥੇ ਮੁੱਖ ਮ- ਉਹ ਜਿਹੜਾ ਭਗਵੰਤ ਮਾਨ, ਉਹ ਸਾਡੇ ਤਾਂ ਨਹੀਂ ਮੈਨੂੰ ਲੱਗਦਾ ਆਇਆ ਯਾਰ, ਮੈਨੂੰ ਤਾਂ।
ਜਿਹੜਾ ਤੁਹਾਡਾ ਐਮਐਲਏ ਸੀ ਰਤਨ ਢਾਲੀ ਰਤਨ।
ਆ ਐਮਐਲਏ ਉਹ ਤਾਂ ਕਿਹੜਾ ਫੜਿਆ ਵੀ ਗਿਆ ਸੀ, ਖਣੀ ਕਿਹੜਾ ਸੀਗਾ।
ਹਾਂਜੀ
ਫੜਿਆ ਗਿਆ ਸੀ।
ਹਾਂ।
ਅਨਮੋਲ ਰਤਨ।
ਆ ਇੱਥੇ ਆਇਆ ਸੀਗਾ।
ਹੂੰ।
ਉਦੋਂ ਬਾਅਦ ਤਾਂ ਉਦੋਂ ਬਾਅਦ ਤਾਂ ਫੜਿਆ ਹੀ ਗਿਆ ਉਹ।
ਬਾਅਦ ਆਇਆ ਲੈ ਲੂ ਕੇ ਵੋਟਾਂ ਤੋਂ ਬਾਅਦ ਕਿ ਨਹੀਂ? ਅੱਛਾ।
ਫੜ ਕਿਉਂ ਲਿਆ ਉਹਨੂੰ?
ਛੱਡਤਾ ਛੱਡਤਾ ਸੀ।
ਛੱਡਤਾ ਸੀਗਾ।
ਨਹੀਂ ਆਪਾਂ ਫੇਰ ਨਹੀਂ ਮੈਨੂੰ ਸੁਣਿਆ ਨਹੀਂ ਮੈਂ ਤਾਂ।
ਬਾਬਾ ਫੜਿਆ ਕਿਉਂ ਸੀ ਉਹਨੂੰ?
ਤੁਹਾਨੂੰ ਪਤਾ ਹੀ ਆ।
ਐ ਨਹੀਂ ਅਸੀਂ ਦੱਸਦੇ ਕਾਹ ਤੋਂ ਫੜਿਆ ਸੀਗਾ, ਤੇ ਨਾ ਹੀ ਸਾਨੂੰ ਪਤਾ। ਐਵੇਂ ਤੈਨੂੰ ਦੱਸ ਦਈਏ ਵੀ ਕਿ ਸਾਡੇ ਨਾਲ ਕਿਹੜਾ ਗੱਲ ਹੋਈ ਸੀ, ਫੜਾਉਣ ਵਾਲਾ ਕੋਈ ਹੋਰ ਹੋਣਾ ਉਹਨੂੰ।
ਹੂੰ।
ਉਹ ਪੈਸੇ ਮੰਗਦਾ ਸੀ, ਲੋਨ ਕਰਿਆ ਨਹੀਂ ਮਨਜ਼ੂਰ।
ਚੱਲ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਗੁਰਚਰਨ ਸਿੰਘ।
ਤੇ ਤੁਹਾਡੀ ਉਮਰ ਕਾਫੀ ਆ, ਜਿਹੜੀ ਨਵੀਂ ਸਰਕਾਰ ਬਣੀ ਸੀ, ਤੁਸੀਂ ਸਰਕਾਰਾਂ ਪਿਛਲੀਆਂ ਵੀ ਦੇਖੀਆਂ, ਕੋਈ ਫਰਕ ਹੈਗਾ ਨਵੀਂ ਸਰਕਾਰ ਦਾ?
ਹਾਂ। ਨਵੀਂ ਸਰਕਾਰ ਨੇ ਤਾਂ ਜਮਾਂ ਹੀ ਵਾਲਾ ਭੇਲਤਾ। ਪਹਿਲਾਂ ਸਮਾਂ ਫਿਰ ਕੋਲੋਂ ਕੋਲ ਵਾਹਵਾ ਸੀ।
ਅੱਛਾ।
ਇਹਨਾਂ ਨੇ ਤਾਂ ਜਮਾਂ ਹੀ ਖਤਮ ਕਰਤਾ, ਬਸ ਖਤਮ ਹੀ ਆ ਹੁਣ ਤਾਂ ਇੱਥੇ ਤਾਂ ਜਮਾਂ ਹੀ ਖਤਮ ਆ।
ਪਰ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਲੋਕ ਖੁਸ਼ ਹੋਣ ਲੱਗ ਗਏ, ਪੰਜਾਬ 'ਚ ਬਦਲਾਅ ਹੋ ਗਿਆ, ਰੰਗਲਾ ਪੰਜਾਬ ਬਣ ਗਿਆ।
ਨਾ ਬਣ ਉਹ ਆਹੀ ਸੀ ਬਸ।
ਹੂੰ।
ਰੰਗ ਪੰਜਾਬ ਨਹੀਂ ਬਣਿਆ, ਰੰਗਲੇ ਤੋਂ ਗੰਧਲਾ ਬਣ ਗਿਆ ਤਾਂ।
ਮੋਦੀ ਨੇ ਸਾਰੇ ਕੰਮ ਕਰਤੇ, ਪਤਾ ਹੀ ਹੋ ਵੇਖੀ ਜਾਂਦੇ ਕੀ ਹੋਈ ਜਾਂਦਾ।
ਹਾਂ।
ਹੂੰ।
ਇਹਨੇ ਤਾਂ ਜਮਾਂ ਹੀ ਅ, ਹੁਣ ਜਿਹੜੇ ਪੁਲਿਸ ਵਾਲੇ ਵੀ ਆਖੀ ਜਾਂਦੇ ਵੀ ਸਾਨੂੰ ਤਨਖਾਹ ਨਹੀਂ, ਮਹੀਨਾ ਮਹੀਨਾ ਪੰਦਰਾਂ ਵੀਹ ਦਿਨ ਟੱਪ ਕੇ ਉੱਤੋਂ ਦੀ ਸਾ- ਪੁਲਿਸ ਵਾਲਿਆਂ ਨੂੰ ਨਹੀਂ ਮਿਲੀ।
ਹਾਂਜੀ, ਤਨਖਾਹ ਆਈ ਨਹੀਂ ਐਤਕੀ?
ਨਹੀਂ ਆਈ।
ਨਹੀਂ ਆਈ, ਤੇ ਫਿਰ ਉਹ ਪੁਲਿਸ ਵਾਲਿਆਂ ਨੂੰ ਨਹੀਂ ਮਿਲੀ ਤੇ ਫਿਰ ਸਾ- ਸਾਡੇ ਵਰਗਿਆਂ ਨੂੰ ਕਿੱਥੋਂ ਕਿੱਥੋਂ ਦੇ ਉਹ ਕੁਛ।
ਸਾਡੋ ਤਾਂ ਬਈ ਨਹੀਂ ਦਵਾ।
ਨਹੀਂ, ਪਰ ਸਰਕਾਰ ਤਾਂ ਕਹਿੰਦੀ ਹੈ ਖਜ਼ਾਨਾ ਨੱਕੋ ਨੱਕ ਭਰਿਆ। ਪਹਿਲਾਂ ਮਨਪ੍ਰੀਤ ਬਾਦਲ ਐਵੇਂ ਆਖੀ ਜਾਂਦਾ ਸੀ ਕਿ ਖਜ਼ਾਨਾ ਭਰਿਆ ਨਹੀਂ, ਉਹਨਾਂ ਹਿਸਾਬ ਹੈ ਨਹੀਂ ਸੀ, ਅਸੀਂ ਖਜ਼ਾਨਾ ਪੂਰਾ ਫੁੱਲ ਭਰਤਾ।
ਪਰ ਤਾਂ ਆਹੋ ਬਿੱਲ ਪਾਸ ਹੀ ਨਹੀਂ ਕਰੇ, ਬਿੱਲ ਪਾਸ ਹੀ ਨਹੀਂ ਕਰੇ ਇਹਨਾਂ ਨੇ ਹੁਣ ਤੇ ਨਾ ਬਿੱਲ ਪਾਸ ਕਿੱਥੋਂ ਕਰਨਗੇ, ਖਜ਼ਾਨੇ ਪੈਸਾ ਹੀ ਨਹੀਂ।
ਹੂੰ।
ਤੇ ਬਿਲਕੁਲ ਤੇ ਤਾਂ ਹੀ ਤਨਖਾਹਾਂ ਵਾਲੀਆਂ ਖੜੀਆਂ, ਸਾਰੇ ਮੁਲਾਜ਼ਮ ਹੀ ਕਰ ਕਰ ਲਾਈ ਜਾਂਦੇ ਆ, ਇਹ ਕੀ।
ਪਤਾ ਨਹੀਂ ਭਰਾਵਾ ਕੀ ਹੋਈ ਜਾਂਦਾ ਹੈਗਾ।
ਨਹੀਂ, ਇਹ ਵੀ ਆਖੀ ਜਾਂਦੇ ਜਿਹੜੇ ਕਾਂਗਰਸੀ ਅਕਾਲੀ ਕਿਹੜੇ ਪੋਸਟਰ ਬਾਈ ਲਾਉਂਦਾ ਭਗਵੰਤ ਮਾਨ।
ਹਾਂ।
ਕਹਿੰਦੇ ਫੋਟੋਆਂ ਲਾਉਂਦਾ ਬਾਹਲੀਆਂ ਪਿੰਡਾਂ 'ਚ ਜਾ ਜਾ ਕੇ ਕਹਿੰਦੇ।
ਨਹੀਂ, ਪਿੰਡਾਂ 'ਚ ਇੱਥੇ ਤਾਂ ਨਹੀਂ ਫੋਟੋ ਫੋਟੋ ਲਾਈ ਨਹੀਂ ਸਾਡੇ ਆਪਣੇ।
ਚੱਲ ਬਸ ਕਰ, ਬਹੁਤ ਹੈ। ਹੁਣ।